मैं जानता मेरा बेटा जिंदा नहीं है, पर तू मुर्दों में जान डालना गुरु महाराज। में बेटा हो, एक माँ घर में हो, तो सोचते मरेंगे तो बेटा मुंह ना देखता।
ਅਨਿਲ ਪਾਸਵਾਨ ਦਾ ਤੁਸੀਂ ਦੇਖੋ ਕੀ ਹਾਲ ਕੀਤਾ ਚੋਰਾਂ ਨੇ। ਦੋਨੇ ਗੋਡਿਆਂ ਤੇ ਸੱਟਾਂ ਲੱਗੀਆਂ। ਫਿਰ ਆ ਢੂਈ ਦੇਖੋ ਪਿੱਛਿਓਂ, ਆ ਆਹ ਆ ਸਾਰੇ ਕਾਹਦੇ ਲਈ? ਇੱਕ ਮੋਬਾਈਲ ਚੋਰੀ ਕਰਿਆ ਇਹਦਾ। ਉਹਨਾਂ ਨੇ ਦਾਤ ਕੱਢੇ, ਕੱਢ ਕੇ ਇਹਨੂੰ ਵਿਚਾਰੇ ਨੂੰ ਵੱਢਤਾ। ਉਹ ਪਤਨੀ ਆਪਣੇ ਪਤੀ ਨੂੰ ਐਦਾਂ ਗੁੱਟ ਨੂੰ ਜਿੰਦੇ ਲਾ ਕੇ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਈ। ਦੇਖੋ ਜੀ, ਇਹਦੇ ਹੱਥ ਵਿਚਾਰੇ ਦੇ ਕਿੱਦਾਂ ਸੰਗਲਾਂ ਨੇ ਨਿਸ਼ਾਨ ਪੈ ਗਏ ਆ, ਹਨਾ। ਤੇ ਉਹ ਇੱਥੇ ਆਇਆ ਬੱਚੇ ਤੋਂ ਲੁੱਟ ਖੋਹ ਹੋ ਜਾਂਦੀ ਆ। ਲੁੱਟ ਖੋਹ ਕਰਨ ਵਾਲੇ ਇੰਨੇ ਦਾਤ ਮਾਰਦੇ ਆ ਇਹਦੇ ਸਿਰ 'ਚ ਤੇ ਇਹਨੂੰ ਸਦਾ ਲਈ ਅਪਾਹਜ ਕਰ ਦਿੰਦੇ ਆ, ਅਪਸੈਟ ਕਰ ਦਿੰਦੇ ਆ। ਉਹ ਬੰਦੇ ਦਾ ਦਾਤ ਮਾਰ ਕੇ ਇੱਕ ਫੋਨ ਲੈ ਗਏ, ਤੀਹ ਬੱਤੀ ਹਜ਼ਾਰ ਰੁਪਈਆ ਲੈ ਗਏ। ਕਿਹੜਾ ਉਹਨਾਂ ਨੇ ਕੋਠਾ ਪਾ ਲਿਆ ਹੋ। ਇਨਸਾਨ ਕਿੱਦਾਂ ਦਾ ਹੋਈ ਜਾਂਦਾ, ਇਨਸਾਨ ਕਿਵੇਂ ਕੁਛ ਚੰਦ ਛਿੱਲੜਾਂ ਪਿੱਛੇ ਦਰਿੰਦਾ ਬਣ ਜਾਂਦਾ।
ਅਨਿਲ, ਪਿੱਛੇ ਜੇ ਇਹਨਾਂ ਦਾ ਨਾ ਰੋਡ ਐਕਸੀਡੈਂਟ ਹੋ ਗਿਆ ਸੀ, ਜਿਹਦੇ ਵਿੱਚ ਇਹਨਾਂ ਨੂੰ ਕਾਫੀ ਸੱਟ ਲੱਗੀ। ਬਾਕੀ ਰਿਪੋਰਟਾਂ ਪਾਈਆਂ ਵਾ ਗਰੁੱਪ ਵਿੱਚ। ਇਹ ਵੀਰ ਉਹਨਾਂ ਦਾ ਇਲਾਜ ਤੇ ਮਨੁੱਖਤਾ ਦੀ ਸੇਵਾ ਤੋਂ ਚੱਲੇਗਾ, ਉੱਥੇ ਭੇਜ ਰਹੇ ਆ।
ਭਾਈ, ਮਾੜਾ ਮੋਟਾ ਲੜਾਈ ਝਗੜਾ ਹੋ ਜਾਂਦਾ ਵਾ। ਮਨਾ ਕਰਦਾ ਕਿ ਕੰਮ ਹੈਗਾ, ਮੈਂ ਇੱਕ ਆਓ ਕੰਮ ਕਰੋ, ਨਹੀਂ ਹੈਗਾ ਤਾਂ ਕਮਰੇ 'ਚ ਰਹੋ।
तो वो ने बोला कि जब पैसा भेजूंगा, बात कर रहा है, तब तक उसको मोबाइल छीन के भाग गया पीछे से। ये भी उसका पीछा किया। वो दो तीन बंदा बैठे होते हैं गाड़ी में, ये अकेले था। पीछा करा, इसको सर में मार के फोड़ के गिरा के, इसका जो हाथ में बसलेटर था, सामान था, कान में सोने था, पैसे था, लूट के मार के फेंक दिया। माँ जनानी को मारती है, हमको मारते हैं। जो कोई दवाई खिलाने जाए तो उसके हत्थी पै जाता कि तू खो पहले। मेरे को एक दिन खिला दी गोली।
ਜ਼ਬਰਦਸਤੀ।
जबरदस्ती।
Waheguru ji ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਅਨਿਲ ਪਾਸਵਾਨ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਿਆ ਹੋਇਆ ਮਾਂ ਮਾਂ ਵਾ ਤੇ ਘਰ ਵਾਲੀ ਆ। ਮਾਂ ਵਿਚਾਰੀ ਆਪਣੇ ਬਿਹਾਰ ਤੋਂ ਆਏ ਹੋ? ਬਿਹਾਰ ਤੋਂ ਆਈ ਹੈ ਪਿੱਛੇ। ਅਨਿਲ ਪਾਸਵਾਨ ਦਾ ਤੁਸੀਂ ਦੇਖੋ ਕੀ ਹਾਲ ਕੀਤਾ ਚੋਰਾਂ ਨੇ, ਲਟੇਰਿਆਂ ਨੇ। ਆ ਦੇਖੋ, ਆ ਟੱਕ ਮਾਰਿਆ ਕਿੱਡਾ ਵੱਡਾ, ਤੇ ਇੱਧਰ ਵੀ ਪਿੱਛੇ ਆ ਦੇਖੋ ਕਿੱਡਾ ਵੱਡਾ ਟੱਕ ਮਾਰਿਆ। ਫਿਰ ਇਹਦੀਆਂ ਬਾਹਾਂ, ਹੱਥਾਂ ਤੇ, ਢਿੱਡ ਤੇ ਪਤਾ ਨਹੀਂ ਕਿੰਨੇ ਹੀ ਦਾਤ ਮਾਰ ਮਾਰ ਕੇ ਟੱਕ ਵੱਢਤਾ। ਆ ਦੇਖੋ, ਇੱਥੇ ਚਾਕੂ ਮਾਰਿਆ, ਦੋਨੇ ਗੋਡਿਆਂ ਤੇ ਸੱਟਾਂ ਲੱਗੀਆਂ। ਫਿਰ ਆ ਢੂਈ ਦੇਖੋ ਪਿੱਛਿਓਂ, ਆ ਆਹ ਆ ਸਾਰੇ ਕਾਹਦੇ ਲਈ? ਇੱਕ ਮੋਬਾਈਲ ਚੋਰੀ ਕਰਿਆ ਇਹਦਾ।
मोबाइल भी, पैसा भी, पल्सर गाड़ी।
ਤੇ ਥੋੜੇ ਪੈਸੇ ਸੀ। ਪੈਸੇ ਕਿਤਨੇ ਸੀ?
बत्तीस हजार। ये ठेकेदार था फैक्ट्री।
ਠੇਕੇਦਾਰ ਸੀ ਇਹ ਫੈਕਟਰੀ ਦੇ ਵਿੱਚ। ਇਹ ਤੋਂ ਪੈਸੇ ਤੇ ਮੋਬਾਈਲ ਖੋਹ ਕੇ ਭੱਜ ਲਏ। ਇਹ ਦਲੇਰੀ ਦੇ ਵਿੱਚ ਮਗਰ ਭੱਜ ਲਿਆ ਉਹਨਾਂ ਦੇ ਮੋਟਰਸਾਈਕਲ ਲੈ ਕੇ। ਉਹ ਮੋਟਰਸਾਈਕਲ ਪਲਸਰ ਸੀ ਇਹਦੇ ਕੋਲੇ, ਉਹਨਾਂ ਕੋਲੇ ਥੋੜਾ ਘੱਟ ਪਾਵਰ ਵਾਲਾ ਮੋਟਰਸਾਈਕਲ।
पल्सर से।
ਇਹਨੇ ਘੇਰ ਲਏ ਜਾ ਕੇ ਉਹਨਾਂ ਨੂੰ, ਜਾ ਕੇ ਕਹਿੰਦਾ ਮੇਰਾ ਪੈਸੇ ਦਿਓ, ਨਾਲੇ ਮੇਰਾ ਮੋਬਾਈਲ ਦਿਓ। ਉਹਨਾਂ ਨੇ ਦਾਤ ਕੱਢੇ, ਕੱਢ ਕੇ ਇਹਨੂੰ ਵਿਚਾਰੇ ਨੂੰ ਵੱਢਤਾ। ਆ ਦੇਖੋ ਇਹਦੇ ਕਿੰਨੇ ਨਿਸ਼ਾਨ ਸਰੀਰ ਤੇ ਪਏ ਹੋਏ ਆ। ਮਤਲਬ ਇਹਦਾ ਸਿਰ ਦਾ ਖੋਪੜਾ ਦੇਖੋ ਪੂਰਾ ਵਿਚਾਰੇ ਦਾ ਖੋਲਤਾ ਇੱਥੋਂ ਇੰਨਾ। ਤੇ ਉਸ ਤੋਂ ਬਾਅਦ ਇਹਨੂੰ ਮਾਰ ਕੇ ਸੁੱਟ ਗਏ, ਵੱਢ ਕੇ ਸੁੱਟ ਗਏ, ਮੋਟਰਸਾਈਕਲ ਵੀ ਲੈ ਗਏ, ਫੋਨ ਤੇ ਪੈਸੇ ਤਾਂ ਪਹਿਲਾਂ ਹੀ ਲੈ ਗਏ।
अभी नहीं, ये भी याद नहीं है मेरा कौन ले गया, ये भी नहीं को है इसको याद है।
इसको कुछ भी याद नहीं है।
हम लोग से हम लोग से मांगते हैं।
नहीं, हम सबसे मांग के कमरा में चेक किया है जिस।
आपको कैसे पता चला ये? नहीं, जब वहां पे फेंक दिया उन्होंने,
नहीं, ये तीन बजे हमें फोन किया, होली
हाँ,
इसने दोबारा किया।
होली के दिन गिरने से मारने से पहले, मम्मी कैसे हो, तो
हम्म
जो सिविल में ले गया ना वो बताया हमें।
वीडियो कॉलिंग करता है ना, वीडियो कॉलिंग अगर करता है तो दूर में बेटा हो, एक माँ घर में हो, तो सोचते हैं मरेंगे तो बेटा मुंह ना देख पाएगा। तीन दिन में कौन भी लाश रखता है, बिहार में फेंक देगा। रोज आती हूँ तो क्या कहती है, मम्मी पैसे लिए रोते हैं, मजाक करते हैं। नहीं बेटा पैसे लिए नहीं रोता, मम्मी भेज रहा हूँ तेरे को पैसा दो, हम तुम्हारे दो हज़ार रुपया भेजेंगे। तो जब इसके साथ घटना हुआ तो मेरे को घबराहट होने लगा। मैं किसी को बोला जी मेरे फ़ोन लगा दो, तो इसका फ़ोन स्विच ऑफ बताया। फिर इन लोगों के घर में मोबाइल था, उससे लगाया।
हम्म
मैं कि अनिल के मोबाइल स्विच ऑफ बता रहा है, मेरा भी अंदर घबराहट हो रहा है, तो ही देखो उसको कहाँ है। कहता है स्विच ऑफ, हमारे लोग को भी पता नहीं लग रहा है कि उसका मोबाइल बंद है। हम के मोबाइल लुटेरे ने खो लिया, उनको मार के सिट दिया है कहीं, तो लोग पता करो रोड पर।
अच्छा, तुम्हारे दिमाग में वैसे ही आ गया।
हाँ, आ गए मेरे अंदर।
ਦੇਖੋ, ਮਾਂ ਇੱਕ ਬਿਹਾਰ ਬੈਠੀ ਚਾਰ ਪੰਜ ਸੌ ਕਿਲੋਮੀਟਰ ਦੂਰ, ਸ਼ਾਇਦ ਇਸ ਤੋਂ ਵੀ ਜ਼ਿਆਦਾ, ਉੱਥੇ ਬੈਠੀ ਨੂੰ ਵੀ ਸਿਗਨਲ ਆ ਰਿਹਾ ਸੀ ਵੀ ਮੇਰਾ ਪੁੱਤ ਨਾਲ ਕੁਝ ਅਣਸੁਖਾਵੀਂ ਘਟਨਾ ਹੋ ਗਈ ਆ, ਮੇਰੇ ਪੁੱਤ ਨਾਲ ਕੋਈ ਅਣਹੋਣੀ ਹੋ ਗਈ ਹੈ।
तीन दिन लगता जाने में। हाँ,
के साथी, इसके जो साथी थे, सब ढूंढने लगे इसको,
हाँ, सब ढूंढा, इसको नहीं मिला।
ये ऐसे है, सात बंदा इसके पीछे है, सब रंग ले रहा है, एक दूसरे के गाल में लगा रहा है। ये पल्सर पर ऐसे लात रख के बैठा था, फोन आया, ऐसे बात लगाया, उधर से आया, लेके चले गया। ये पीछे उलट के साथी वाला को भी ना कहा, तीन मोटरसाइकिल और था। इसका दिमाग में आया जब तक बताएंगे वो गाड़ी वाला किधर चल जाएगा, ये उसके पीछे भागे।
ये पीछे भाग लिया उसको।
वो लोग देखा ये कहाँ चल गया इतना जल्दी में।
ये भी थोड़ा पिया था।
हम्म
अब ऐसे हालात में अपना अपना शौकीन रहता तो ये फिर नहीं जाता।
शराब पिया था ये भी, वो होली का दिन था।
ये पिया था, नशा में था, इसलिए।
निकाल।
ये जो है सिविल में पाया इसको, लवारिस के तरह मंदिर
हम्म, वहाँ ऐसे खून से सना हुआ वहां पड़ा था।
ड्यूटी करा था। मेरा लड़का पहचान नहीं पाया, वो फोटो निकाल के इसको चेहरा निहारे, नाम पता लगे। ये जो बनाया था ये इनसे पहचान किया था, यहाँ भी फटे थे।
हाँ, ये टैटू, ये अनिल लिखा हुआ है इसके ऊपर, है ना?
हाँ, यही पढ़ लिया, किसी ने बोला कि नहीं यही लड़का है।
ਦੇਖੋ, ਅਨਿਲ ਪਾਸਵਾਨ ਇੱਕ ਚੰਗਾ
पैंट
ये फोटो है, सिविल का फोटो है।
ਟੀ-ਸ਼ਰਟਾਂ ਦੇ ਓਵਰਲੌਕ ਕਰਦਾ ਇਹ। ਹਾਂ, ਤੇ ਇਹ ਫੋਟੋ ਅਸੀਂ ਸਕਰੀਨ ਤੇ ਲਗਾਈ ਆ, ਤੁਸੀਂ ਦੇਖੋ ਇਸ ਹਾਲਤ ਦੇ ਵਿੱਚ ਮਿਲਿਆ ਸੀ ਸਿਵਲ ਹਸਪਤਾਲ 'ਚ ਇਹਨਾਂ ਨੂੰ।
ਹੋਲੀ ਵਾਲਾ ਦਿਨ ਸੀਗਾ। ਉਹ ਚੋਰਾਂ ਨੇ, ਉਹ ਲਟੇਰਿਆਂ ਨੇ ਇੱਕ ਮਾਂ ਦਾ ਪੁੱਤ, ਇੱਕ ਮਾਂ ਦੇ ਅੱਖਾਂ ਦਾ ਤਾਰਾ, ਐਦਾਂ ਉਹਦੀ ਦਰਦਨਾਕ ਉਹਦੀ ਮੰਨ ਲਓ ਹਾਲਤ ਕਰਤੀ ਵੀ ਉਹ ਮਾਂ ਦੀਆਂ ਅਰਦਾਸਾਂ ਨੇ, ਦੁਆਵਾਂ ਨੇ ਬਚਾ ਲਿਆ ਉਹਦਾ ਪੁੱਤ। ਕਿਵੇਂ ਨਾ ਕਿਵੇਂ ਜੇ ਸਿਵਲ 'ਚ ਉਸ ਰਾਤ ਇਹ ਵਾਕਈ ਨਾ ਪਹੁੰਚਦੇ ਤਾਂ ਸਿਵਲ ਦੇ ਵਿੱਚ ਥੱਲੇ ਖੂਨ ਹੀ ਖੂਨ ਪਿਆ ਸੀ। ਇਹ ਦੱਸਦੇ ਸੀ ਬੈੱਡ ਦੇ ਥੱਲੇ ਜਿੱਥੇ ਪਿਆ ਸੀ ਖੂਨ ਨਿਕਲੀ ਜਾਂਦਾ ਸੀ। ਸਿਵਲ ਵਾਲਿਆਂ ਨੇ ਪੱਟੀ ਲਪੇਟਤੀ ਸੀ ਤੇ ਬਸ।
उन्हें रेफर कर दिया था, चंडीगढ़ ले जाओ।
ਹਾਂ, ਚੰਡੀਗੜ੍ਹ ਲਿਜਾਣ ਨੂੰ ਇਹਦੇ ਨਾਲ ਨਹੀਂ ਸੀ ਕੋਈ, ਇਹ ਲਵਾਰਸ ਸੀਗਾ।
लवारिस था।
ਤੇ ਫਿਰ ਇਹ ਜਾ ਕੇ ਉੱਥੇ ਗਏ, ਇਹਨਾਂ ਨੇ ਚੱਕ ਕੇ ਪ੍ਰਾਈਵੇਟ ਹਸਪੀਟਲ 'ਚ ਐਡਮਿਟ ਕਰਾਇਆ।
ऐसे मेरे को बाबू ये मैं चार बजे
ਪ੍ਰਾਈਵੇਟ ਹਸਪੀਟਲ 'ਚ ਲੱਖਾਂ ਰੁਪਈਆ ਲੱਗ ਗਿਆ ਇਹਨਾਂ ਦਾ। ਤਾਂ ਠੀਕ ਤਾਂ ਹੋ ਗਿਆ, ਸੱਟਾਂ ਤੋਂ ਤਾਂ ਬਚ ਗਿਆ, ਪਰ ਦਿਮਾਗ 'ਚ ਇਹੋ ਜਿਹੀ ਕੋਈ ਸੱਟ ਲੱਗ ਗਈ ਜਿਹਦੇ ਨਾਲ ਇਹਨੂੰ ਹੁਣ ਪਤਾ ਹੀ ਨਹੀਂ ਲੱਗਦਾ। ਮਾਰਦਾ, ਕੁੱਟਦਾ, ਭੰਨ ਤੋੜ ਕਰਦਾ, ਭੱਜਦਾ, ਘਰੇ ਚੀਜ਼ਾਂ ਤੋੜਦਾ। ਤੇ ਅੱਜ ਉਹ ਮਾਂ, ਉਹ ਪਤਨੀ ਆਪਣੇ ਪਤੀ ਨੂੰ ਐਦਾਂ ਗੁੱਟ ਨੂੰ ਜਿੰਦੇ ਲਾ ਕੇ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਈ ਹੈ।
बहुत लोग आता था लंच करने के लिए, हे बाबू कोई बचा लो मेरे को, बेटा मेरा मगर पड़ा है।
तेरे को मारता था?
मेरे को चाबी मांगना मोटरसाइकिल का, वो पैसे
सब कोई मारता।
अच्छा, इसको ऐसा लग रहा है भी तुम्हारे पास चाबी और
मांग।
हाँ हाँ, सब कुछ हम लोग के पास है, ऐसे ही लग रहा है इसको।
मोबाइल तुम्हारे पास है। तेरे को भी मारता है?
हाँ, सब कोई मारता है, वही चीज़ें मांगते हैं हम सबसे, नहीं देते तो मारता है, गाली देता है, सामानें तोड़ता है, गुस्से हो जाते बहुत ज़्यादा।
तुझे
ये बाहर में किसी से नहीं मारेगा।
होली पिछले पिछले से पिछले महीने थी?
नहीं नहीं, हाँ ये नमा होली, नमा
हाँ जी, चौबीस तारीख पिछले दो महीना हो।
हाँ, तीन महीने पहले की बात है ना, दो महीना पहले की बात है। तो दो महीना पहले ये बिल्कुल ठीक था।
हाँ, दो महीना पहले काम कर रहा था।
दो महीना से पहले एकदम ठीक था ये, ऐसा लाइट में रहता था जो मैं कहती बेटा इतना ना कर, इतना ना कर, छोटा मोबाइल ले, हॉलो करना है, बाबू लंग जाना है, काम करके घर आना है। ये अठारह हज़ार के बीस हज़ार के मोबाइल कौन सा कंपनी में तू काम कर रही है, कहाँ जा भेजना है।
और कितना पढ़ा लिखा है जी?
पढ़े तो थोड़ा ही है ये, छः सात क्लास पढ़ा है।
काम सीख गया था सारा ओवरलॉक का।
हाँ, सारा पढ़ाई लिखाई सारा कुछ
काम इसको बाबू सिखाया, सरदारे सिखाया, छोटे में था
तो
ये अपना।
सर।
डॉक्टर ने अभी क्या बोला इसका, जा, क्या हुआ, याददाश्त कैसे चला गया? डॉक्टर ने बोला आ जाएगा याददाश्त इसका कि नहीं?
हाँ ये बोला थोड़ा टाइम लगेगा।
ਟਾਈਮ ਲੱਗੇਗਾ। ਇਹ ਰਜਨੀ ਦੇਵੀ ਮਾਂ ਵਾ ਤੇ ਕਾਜਲ ਦੇਵੀ ਉਹਦੀ ਪਤਨੀ।
अब पांच बच्चे हैं।
दोनों इसके पांच बच्चे हैं।
हाँ, बारह साल के बच्चे पढ़ाई वढ़ाई सब छुड़ा दिए, लड़की का भी लड़का का भी, कोई नहीं पढ़ रहा, गाँव
सबके दे आई चंडीगढ़ से।
कितने बड़े बड़े बच्चे हैं?
में है।
एक
छोटा कितना बड़ा है?
छोटा है तीन साल का, सबसे बड़ा तेरह साल का है, ग्यारह साल।
और सबसे बड़ा? तेरह साल के और तीन साल के हैं बच्चे।
हाँ, तेरह साल का लड़का, तीन
देखो पांच बच्चे हैं। कितना लड़की है, कितना लड़का है?
तीन बेटी है।
लड़की है, दो लड़का।
दो लड़के।
तेरह साल का लड़का को मैं कहीं काम पे लगा दिया, चाय की दुकान में, पढ़ाई छुड़ा के।
नहीं नहीं, काम पे नहीं लगाना उनको। बच्चों को जहाँ बुलाओ हम पढ़ाएंगे साथ में, आपकी पूरी मदद करेंगे बेटा, ठीक है? बच्चों का ज़िंदगी खराब नहीं करना, बच्चों का ज़िंदगी खराब मत करो, हम साथ कर देंगे तुम्हारा।
तीन बच्चे गांव में दे आए, तीन बच्चे गांव में छोड़ के आए।
सेफ्टी वाला में जब ये वहाँ किया था ना।
तू हमारी बहन है, हम तुम्हारा साथ देंगे, ठीक है? ये ठीक हो जाएगा।
क्या
अभी बात क्या है, अभी मेरी बात समझिए। इसको इसको इधर भर्ती करना पड़ेगा और इधर एक दो महीना, तीन महीना रुकना पड़ेगा आपको साथ में एक जन को, ठीक है?
कोई बात नहीं बाबू, रुकेंगे, सेवा कर,
और इसका इलाज चलेगा, धीरे धीरे ये ठीक हो जाएगा, अपने बच्चों को परवरिश करने के काबिल हो जाएगा जी। कोई बात नहीं, वो भगवान सबका है, उसी ने आपको भेजा है, वो- वही ठीक करेंगे इसको, ठीक है? इस पासवान साहब, इसका चाबी कहाँ है? चाबी कहाँ है आपकी? अब ताला नहीं लगाना आपने इसको, ठीक है? ਦੇਖੋ ਜੀ,
यहाँ पे दौड़ा देता है यहाँ पे।
ਜਿੱਥੇ ਕਮਾਉਣ ਵਾਲਾ ਪੁੱਤ ਸੀ, ਉਹਨੂੰ ਸੰਗਲ ਨਾਲ ਬੰਨ੍ਹ ਕੇ ਰੱਖਣਾ ਪੈ ਰਿਹਾ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਸ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ, ਅਰਦਾਸ ਕਰਿਓ।
मत्था टेक लो।
ਅਰੇ ਨਹੀਂ ਨਹੀਂ, ਮਾਥਾ ਨਹੀਂ ਟੇਕਤੇ ਭਾਈ, ਮਾਥਾ ਨਹੀਂ ਟੇਕਤੇ।
ਨਹੀਂ ਬਾਬੂ ਜੀ, ਥੋੜਾ ਟੇਕਣੇ।
ਅਰੇ ਨਹੀਂ ਸੁਨੀਲ, ਅਰੇ ਨਹੀਂ ਪਾਸਵਾਨ ਸਾਹਿਬ।
सब्र कर लें।
ਦੇਖੋ ਜੀ, ਇਹਦੇ ਹੱਥ ਵਿਚਾਰੇ ਦੇ ਕਿੱਦਾਂ ਸੰਗਲਾਂ ਨੇ ਨਿਸ਼ਾਨ ਪੈ ਗਏ ਆ, ਹਨਾ? ਤੇ ਇਹ ਅੱਜ ਇੱਕੀਵੀਂ ਸਦੀ ਦੇ ਵਿੱਚ ਸਾਨੂੰ ਆਪਣੇ ਬੱਚਿਆਂ ਨੂੰ ਜਦੋਂ ਸੰਗਲਾਂ ਨਾਲ ਬੰਨਣਾ ਪੈਂਦਾ, ਅਸੀਂ ਸਮਝ ਸਕਦੇ ਹਾਂ ਸਾਡਾ ਹੈਲਥ ਡਿਪਾਰਟਮੈਂਟ ਕਿਸ ਲੈਵਲ ਤੇ ਕੰਮ ਕਰ ਰਿਹਾ, ਸਾਡਾ ਸਿਸਟਮ ਕਿੱਥੇ ਕੰਮ ਕਰ ਰਿਹਾ, ਕਿੱਥੇ ਐਗਜ਼ਿਸਟ ਕਰ ਰਿਹਾ। ਦੇਖੋ, ਇਲੈਕਸ਼ਨਾਂ ਦਾ ਦੌਰ ਚੱਲ ਰਿਹਾ, ਪੂਰੀ ਦੌੜ ਭੱਜ ਆ ਸਭ ਪਾਸੇ, ਪਰ ਆਮ ਬੰਦੇ ਦੀਆਂ ਦੁਸ਼ਵਾਰੀਆਂ, ਆਮ ਬੰਦੇ ਦੀ ਜ਼ਿੰਦਗੀ ਦੇ ਵਿੱਚ ਇੰਨੀਆਂ ਤਕਲੀਫਾਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ। ਬੰਦਾ ਕਰੇ ਤੇ ਕਰੇ ਕੀ? ਇੱਕ ਮਾਂ ਬਿਹਾਰ ਤੋਂ ਆਪਣੇ ਪੁੱਤ ਨੂੰ ਪੰਜਾਬ ਭੇਜਦੀ ਹੈ, ਜਿਵੇਂ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਕੈਨੇਡਾ, ਅਮਰੀਕਾ ਭੇਜਦੇ ਹਾਂ, ਵੀ ਮੇਰਾ ਬੱਚੇ ਦਾ ਚੰਗਾ ਭਵਿੱਖ ਬਣੂਗਾ। ਤੇ ਉਹ ਇੱਥੇ ਆਇਆ ਬੱਚੇ ਤੋਂ ਲੁੱਟ ਖੋਹ ਹੋ ਜਾਂਦੀ ਆ। ਲੁੱਟ ਖੋਹ ਕਰਨ ਵਾਲੇ ਇੰਨੇ ਦਾਤ ਮਾਰਦੇ ਆ ਇਹਦੇ ਸਿਰ 'ਚ ਤੇ ਇਹਨੂੰ ਸਦਾ ਲਈ ਅਪਾਹਜ ਕਰ ਦਿੰਦੇ ਆ, ਅਪਸੈਟ ਕਰ ਦਿੰਦੇ ਆ। ਪੰਜ ਬੱਚੇ ਨੇ ਨਿੱਕੇ ਨਿੱਕੇ, ਹਜੇ ਵਾਈਫ ਦੀ ਉਮਰ ਕੀ ਆ, ਸਾਰੀ ਜ਼ਿੰਦਗੀ ਮੂਹਰੇ ਪਈ ਆ। ਕਿੱਦਾਂ ਤਿੰਨ ਧੀਆਂ ਤੇ ਇੱਕ ਪੁੱਤ ਨੂੰ ਪਾਲਣਾ, ਕਿੱਦਾਂ ਉਹਨਾਂ ਨੂੰ ਪੜ੍ਹਾਉਣਾ। ਭੈਣ ਦੱਸਦੀ ਆ ਵੀ ਜਿਹੜਾ ਸਭ ਤੋਂ ਵੱਡਾ ਬੇਟਾ ਤੇਰਾਂ ਸਾਲਾਂ ਦਾ, ਉਹਨੂੰ ਮੈਂ ਪੜ੍ਹਾਈ ਤੋਂ ਹਟਾ ਕੇ ਚਾਹ ਵਾਲੀ ਦੁਕਾਨ ਤੇ ਲਾਤਾ ਵੀ ਚਲੋ ਪੰਜ ਸੱਤ ਸੌ ਹਜ਼ਾਰ ਰੁਪਈਆ ਕਮਾਊਗਾ ਕੋਈ ਨਾ। ਦੇਖੋ, ਉਹ ਬੰਦੇ ਦਾ ਦਾਤ ਮਾਰ ਕੇ ਇੱਕ ਫੋਨ ਲੈ ਗਏ, ਤੀਹ ਬੱਤੀ ਹਜ਼ਾਰ ਰੁਪਈਆ ਲੈ ਗਏ। ਕਿਹੜਾ ਉਹਨਾਂ ਨੇ ਕੋਠਾ ਪਾ ਲਿਆ ਹੋਊ? ਉਹਨਾਂ ਨੇ ਤਾਂ ਇੱਕ ਰਾਤ 'ਚ ਨਸ਼ਾ ਕਰ ਲਿਆ ਹੋਊ। ਕਿਤੇ ਨਾ ਕਿਤੇ ਫੜੇ ਵੀ ਜਾਣਗੇ, ਜੇਲ੍ਹ ਚਲੇ ਜਾਣਗੇ, ਸਾਲ ਖੰਡ ਦੋ ਸਾਲ ਜੇਲ੍ਹ ਲਾ ਕੇ ਆ ਜਾਣਗੇ। ਪਰ ਉਹ ਬੱਚਿਆਂ ਦੀ ਜ਼ਿੰਦਗੀ, ਪੰਜ ਬੱਚਿਆਂ ਦੀ ਜ਼ਿੰਦਗੀ ਨੂੰ ਕਿੱਦਾਂ ਤਹਿਸ ਨਹਿਸ ਕਰਤਾ ਉਹਨਾਂ ਨੇ। ਇਸ ਵੀਰ ਦੇ ਸਿਰ ਦੇ ਵਿੱਚ ਦਾਤ ਮਾਰ ਮਾਰ ਕੇ ਇਹਦੀ ਜ਼ਿੰਦਗੀ ਨੂੰ ਕਿਸ ਪੱਧਰ ਤੇ ਲਿਆ ਕੇ ਖੜਾ ਕਰਤਾ।
ਇਨਸਾਨ ਕਿੱਦਾਂ ਦਾ ਹੋਈ ਜਾਂਦਾ, ਇਨਸਾਨ ਕਿਵੇਂ ਕੁਛ ਚੰਦ ਛਿੱਲੜਾਂ ਪਿੱਛੇ ਦਰਿੰਦਾ ਬਣ ਜਾਂਦਾ, ਕਿੱਦਾਂ ਉਹ ਦੂਸਰੇ ਇਨਸਾਨ ਨੂੰ ਵੱਢ ਦਿੰਦਾ, ਮਾਰ ਦਿੰਦਾ। ਹੋਲੀ ਦਾ ਦਿਨ ਸੀ, ਇਹ ਵੀ ਹੋਲੀ ਮਨਾਉਂਦਾ ਫਿਰਦਾ ਸੀ, ਇਹਦੇ ਵੀ ਪੈਗ ਲੱਗੇ ਹੋਏ ਸੀਗੇ।
एक भी गाड़ी नहीं चल रही थी।
ਜਦੋਂ ਉਹਨਾਂ ਨੇ ਮੋਬਾਈਲ ਖੋਹਿਆ ਤੇ ਪੈਸੇ ਖੋਹੇ, ਇਹ ਵੀ ਦਲੇਰੀ 'ਚ ਉਹਨਾਂ ਦੇ ਮਗਰ ਮੋਟਰਸਾਈਕਲ ਲਾ ਕੇ ਭੱਜ ਲਿਆ। ਉਹਨਾਂ ਨੇ ਇਕੱਲੇ ਨੂੰ ਦੇਖ ਕੇ ਉੱਥੇ ਢਾਹ ਲਿਆ, ਫਿਰ ਮੋਟਰਸਾਈਕਲ ਵੀ ਖੋਹ ਕੇ ਲੈ ਗਏ ਉਹ। ਪਹਿਲਾਂ ਤਾਂ ਇਕੱਲਾ ਮੋਬਾਈਲ ਤੇ ਪੈਸੇ ਲੈ ਕੇ ਗਏ ਸੀ ਤੇ ਅੱਜ ਤੱਕ ਪਕੜੇ ਨਹੀਂ ਗਏ, ਕਿਉਂਕਿ ਇਹਨਾਂ ਨੇ ਰਿਪੋਰਟ ਕਰਾਈ ਪੁਲਿਸ ਨੂੰ।
नहीं, पकड़ने वाला कोई है नहीं।
ਪੁਲਿਸ ਕਹਿੰਦੀ ਕਿ ਕਿਹਦੇ ਥਾਂ ਤੇ ਰਿਪੋਰਟ ਕਰੀਏ, ਕਿੱਥੇ ਹੋਇਆ ਸੀ, ਕੋਈ ਗਵਾਹ ਦਿਖਾਓ, ਕਿੱਥੇ ਵੱਢਿਆ ਇਹਨੂੰ, ਕਿੱਥੇ ਕੁੱਟਿਆ, ਕੌਣ ਦੇਖਦਾ ਸੀ। ਇਹਨਾਂ ਨੂੰ ਤਾਂ ਮੁੰਡਾ ਹੀ ਰਾਤ ਨੂੰ ਮਿਲਿਆ ਵਿਚਾਰਿਆਂ ਨੂੰ ਗਿਆਰਾਂ ਵਜੇ ਸਿਵਲ ਹਸਪਤਾਲ ਤੋਂ।
और उसको पुलिस को बताने वाला मेरे पास कोई है भी नहीं। मैं इसको संभालने के पुलिस को खोजे कि गाड़ी खोजे।
ਤੇ ਪੁਲਿਸ ਕਹਿੰਦੇ ਪਹਿਲਾਂ ਗਵਾਹ ਲਿਆਓ, ਜੇ ਗਵਾਹ ਹੈਗੇ ਤਾਂ ਪਰਚਾ ਦਰਜ ਕਰ ਲੈਂਦੇ ਆ। ਗਵਾਹ ਤਾਂ ਜਿਹਦੇ ਨਾਲ ਹੋਇਆ ਉਹਨੂੰ ਵੀ ਨਹੀਂ ਚੇਤੇ ਮੇਰੇ ਨਾਲ ਕੀ ਹੋਇਆ। ਉਹ ਤਾਂ ਆਪਦੀ ਮਾਂ ਤੋਂ ਕੁੱਟ-ਕੁੱਟ ਕੇ ਫੋਨ ਮੰਗਦਾ, ਮੋਟਰਸਾਈਕਲ ਮੰਗਦਾ ਵੀ ਮੈਨੂੰ ਦੇ, ਜਿਵੇਂ ਉਹਦੀ ਮਾਂ ਨੇ ਖੋਹ ਲਿਆ ਹੁੰਦਾ ਉਹ ਤੋਂ ਮੋਟਰਸਾਈਕਲ ਤੇ ਪੈਸੇ।
कर लिया ना ऐसे।
ਅਰਦਾਸ ਕਰਿਓ ਇਹ ਆਪਣੇ ਬੱਚਿਆਂ ਲਈ ਅਨਿਲ ਪਾਸਵਾਨ ਠੀਕ ਹੋ ਜਾਵੇ, ਆਪਣੇ ਆਉਣ ਵਾਲੇ ਭਵਿੱਖ ਵਾਸਤੇ, ਆਪਣੇ ਬੱਚਿਆਂ ਦੀ ਆਉਣ ਵਾਲੀ ਜ਼ਿੰਦਗੀ ਵਾਸਤੇ ਇਹ ਬਾਪ ਠੀਕ ਹੋ ਜਾਵੇ, ਅਰਦਾਸ ਕਰਿਓ। ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ ਜਿਨ੍ਹਾਂ ਨੇ ਲੁੱਟਿਆ ਇਹਨੂੰ, ਬਾਈ ਜੇ ਸਾਡੀ ਵੀਡੀਓ ਦੇਖਦੇ ਆ ਯਾਰ ਸ਼ਰਮ ਕਰੋ ਯਾਰ, ਕੀ ਯਾਰ ਬਾਈ ਤੁਹਾਡੀ ਕੀ ਕਹੀਏ ਤੁਹਾਨੂੰ, ਬਸ ਰੱਬ ਹੀ ਜਾਣਦਾ। Waheguru ਜੀ ਕਾ ਖਾਲਸਾ, waheguru.